ਮੇਰਾ ਰਾਹੁਲ ਸ਼ਿਵਾਕਰ ਸੰਖੜਾਣੀ ਜ਼ਿਲ੍ਹਾ ਜਰਨਨ 77 ਭਾਰਤੀ ਦੇ ਸਾਥ ਜਿਨ੍ਹਾਂ ਨੇ ਇੱਕਤਾ ਗ੍ਰਾਹਾ ਕਿੰਨੇ ਦਿਨ ਲਗਾਏ ਕਿ ਇਹ ਜਿਹੜਾ ਅੱਜ ਅਸੀਂ ਧਰਦਾ ਰਾਇਆ ਅੱਜ ਤੋਂ 2.5 ਸਾਲ ਪਹਿਲਾਂ ਜਦੋਂ ਚੋਣਾ ਸੀ ਤਾਂ ਉਸ ਵੇਲੇ ਭਾਜਪਾ ਦਾ ਜਿਹੜਾ ਸਿਲਕ ਤਕਸਾਲ ਮੋਰਚੇ ਵੱਲੋਂ ਅਸੀਂ ਵਿਰੋਧ ਕਰ ਰਹੇ ਸੀ ਉਹਦੇ ਤਹਿਤ ਅਸੀਂ ਜਿਹੜਾ ਸਾਰ ਲੱਦਣਾ ਉਹੋ ਸਾਡੇ ਹਲਕਾ ਪਿੰਡ ਖੇੜੀ ਝਵੇੜੀ ਦੇ ਵਿੱਚ ਆਇਆ ਕਿ ਉੱਥੇ ਸਾਡੇ ਨਾਲ ਭਾਰਤੀ ਕਿਸਾਨ ਜਿਹੜੇ ਨੇਕਤਾ ਦੇ ਸਾਡੇ ਆਗੂ ਸੀ ਵਰਕਰ ਸੀ ਉਹਨਾਂ ਨੇ ਉਹਨਾਂ ਤੋਂ ਸਵਾਲ ਪੁੱਛੇ ਉਹਨਾਂ ਨੇ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਉਥੋਂ ਇਹ ਭੱਜੰਗੀ ਕੋਸ਼ਿਸ਼ ਕੀਤੀ ਆ ਕਿ ਉਹਨੇ ਫਿਰ ਬਾਅਦ 'ਚ ਇਹ ਗੱਲ ਕੀਤੀ ਆ ਵੀ ਉਹਨਾਂ ਨੇ ਮੈਨੂੰ ਘੇਰ ਕੇ ਉੱਥੇ ਗਲਤ ਸ਼ਬਦ ਬੋਲੇ ਆ ਮੇਰੀ ਗੱਡੀ ਭੰਤੀ ਆ ਹੋਰ ਕੁਝ ਭੰਤੀ ਆ ਪਰ ਜੋ ਉੱਥੇ ਕੁਝ ਹੋਇਆ ਹੈ ਉਹ ਕੈਰਾ ਵੀਡੀਓ ਬਣੀ ਹੋਈ ਆ ਉਹ ਵੀਡੀਓ ਦੇ ਵਿੱਚ ਸਾਡੇ ਆਗੂ ਸ਼ਾਨਭੇ ਜੀ ਤਰੀਕੇ ਨਾਲ ਗੱਲਬਾਤ ਕਰ ਰਹੇ ਆ ਤਜਾੜੀ ਗੱਡੀਪੰਦ ਨਾਲੀ ਗੱਲ ਹੈ ਜਾਂ ਹੋਰ ਹੈ ਉਥੇ ਕੁਛ ਨਹੀਂ ਸੀ ਵਾਪਰੀ ਉਹਦੀਆਂ ਇਨਕੁਆਰੀਆਂ ਵੀ ਹੋ ਗਈਆਂ ਕੰਦੇ ਸੀਪੀ ਤੋਂ ਵੀ ਇਨਕੁਆਰੀਆਂ ਹੋਈਆਂ ਅਸੀਂ ਇਹ ਅੱਜ ਗੱਲ ਇਹ ਬੰਦ ਕੀਤੀ ਆ ਵੀ ਜਿਹੜੇ ਸਾਡਾ ਕੈਂਸਲਿੰਗ ਵਾਲੀ ਸਰਕਾਰ ਨੇ ਵਾਅਦਾ ਕੀਤਾ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਲਾਗੂ ਕੀਤਾ ਜਾਵੇ ਪਰ ਉਹ ਅਸੀਂ ਆਰਟੀ ਤਹਿਤ ਉਹ ਕੈਂਸਲਗਰੀ ਰਿਪੋਰਟ ਵੀ ਲੈ ਲਈ ਪਰ ਇਹਨਾਂ ਨੇ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੀ ਸਾਨੂੰ ਉਹ बार-बार ਓਏ ਕੰਮ ਹੋ ਗਿਆ ਜੀ ਕੰਮ ਤੁਹਾਡਾ ਹੋ ਗਿਆ ਸਾਨੂੰ ਹਰ ਵਕਤਾਲ ਟੋਲੀ ਕਿੱਥੇ ਰਹੇ ਆ ਅੱਜ ਅਸੀਂ ਪਹਿਲਾਂ ਵੀ ਹੁਣ ਅਸ਼ੋਕ ਕਰਵਾਨੀ ਸੀਪੀ ਨੂੰ ਮਿਲਿਆ ਉਹ ਤੋਂ ਪਹਿਲਾਂ 11 ਸੀਪੀ ਨੂੰ ਮਿਲਿਆ ਬਸ ਜੀ ਹੋ ਗਿਆ ਐਸਐਚਓ ਮੌਕੇ ਤੇ ਕੋਲ ਆ ਐਸਸੀਪੀ ਮੌਕੇ ਤੇ ਕੋਲ ਆ ਸੀਪੀ ਮੌਕੇ ਦੇ ਕੋਲ ਨੇ ਬਸ ਪਰ ਕੀਤਾ ਕੁਝ ਨਹੀਂ ਅੱਜ ਜਿਹੜਾ ਅਸੀਂ ਹਰਕਤ ਕਰਨ ਦਿੱਤਾ ਉਹਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਅਸੀਂ ਇੱਕ ਜਾਂ ਦੋ ਦਿਨਾਂ ਚਾਹ ਫਾਈਨਲ ਆ ਜਿਹੜੀ ਸਾਡੀ 11 ਤਰੀਕਾ ਚਲਾਈ ਦੀ ਵੀ ਉਹ ਤੋਂ ਪਹਿਲਾਂ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਕਰਾਂਗੇ ਯਾਨੀ ਸਾਨੂੰ ਅਜੇ ਤੱਕ ਕੋਈ ਭਰੋਸਾ ਨਹੀਂ ਹੈ ਉਨਾ ਚਿਰੇ ਕੰਮ ਨਹੀਂ ਹੁੰਦਾ ਅਸੀਂ ਪ੍ਰਸ਼ਾਸਨ ਦੇ ਨਾਲ ਕਹਿੰਦੇ ਆ ਵੀ ਸਾਡਾ ਧਰਦਾ ਜਿਹੜਾ ਕੋਸ਼ਿਸ਼ ਜਾਰੀ ਰੱਖਾਂਗੇ ਕੀ ਲੱਗ ਰਿਹਾ ਜਿਹੜੀ ਜਾਂਚ ਰਿਪੋਰਟ ਦੇ ਕੇ ਰਚਾਈ ਹੈ ਸ਼ੋਭਾ ਉਹ ਜਿਹੜਾ ਪਹਿਲਾਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹ ਟਾਲਮਟੋਲ ਦੀ ਨੀਤੀ ਤੇ ਦਿੱਤੀ ਆ ਜੇ ਇਹੜਾ ਕੰਮ ਅੱਜ ਕਰਨਾ ਜੇ ਉਹ ਪਹਿਲਾਂ ਕੀਤਾ ਹੁੰਦਾ ਨਾ ਤਾਂ ਉਹਨੂੰ ਕਿਹਨੇ ਚਲਾਣ ਦੇਣ ਦੀ ਲੋੜ ਪਣੀ ਸੀ ਨਾ ਕੋਈ ਜ਼ਰੂਰਤ ਸੀ ਪਰ ਇਹ ਜਾਣ ਬੁੱਝ ਕੇ ਜਿਹੜੀ ਅਫਸਰ ਸਹੀ ਆ ਉਹਦੇ ਵਿੱਚੋਂ ਤਾਂ ਆਇਓ ਭਾਜਪਾ ਪੱਖੀ ਆ ਚਾਹੇ ਕੋਈ ਉਹਨਾਂ ਨੇ ਜਾਣ ਬੁੱਝ ਕੇ ਹਰਾਮਜਾਦਗੀ ਕੀਤੀ ਆ ਤੇ ਸਾਡੇ ਕਿਸਾਨਾਂ ਦੀ ਖੱਜਲਖੋਰੀ ਕੀਤੀ ਆ ਇਸ ਲਈ ਉਹ ਖੱਜਲਖੋਰੀ ਦੇ ਖਿਲਾਫ ਅਸੀਂ ਧਰਨੇ ਤੇ ਬੈਠਣਾ ਸਾਨੂੰ ਮਜਬੂਰ ਹੋਣਾ ਪਿਆ ਧੰਨਵਾਦ ਸਾਡੇ ਮੰਗਾ ਨਹੀਂ ਮੰਨਦੇ ਫਿਰ ਸੋ ਸਾਡਾ ਧਰਨਾ ਜਾਰੀ ਹੈ ਜੀ ਅਸੀਂ ਜੀ ਗੁਰਪ੍ਰੀਤ ਸਿੰਘ ਨੂਰਪੁਰਾ ਭਾਰਤੀ ਕਿਸਾਨ ਯੂਨੈਕਤਾ ਉਗਰਾਹਾ ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦੀ ਸਾਡੀ ਬੀਜੇਪੀ ਆਪਣੇ ਜਥੇਬੰਦੀ ਸਾਡੀ ਭਾਰਤੀ ਕਿਸਾਨ ਉਨੇਕਤਾ ਉਹ ਗ੍ਰਾਹਾਂ ਦੀ ਸਾਰੀ ਟੀਮ ਅੱਜ ਅਸੀਂ ਸੀਪੀ ਦਫ਼ਤਰ ਦੇ ਬਾਹਰ ਜੋ ਧਰਨਾ ਦੇ ਰਹੇ ਹਾਂ ਇਹ ਸਾਡਾ ਮਸਲਾ ਲਗਭਗ 2 ਸਾਲ ਤੋਂ ਪੁਰਾਣਾ ਵਾ ਜਦੋਂ 2022 ਦੇ ਵਿੱਚ ਇਲੈਕਸ਼ਨ ਸੀਗੀ ਪੰਜਾਬ ਦੇ ਵਿੱਚ ਤਾਂ ਦਿੱਲੀ ਕਿਸਾਨ ਅੰਦੋਲਨ ਤੋਂ ਤਿੰਨੇ ਕਾਲੇ ਖੇਤੀ ਨੂੰ ਰੱਦ ਕਰਾ ਕੇ ਜਦੋਂ ਆਏ ਤਾਂ ਅਸੀਂ ਇੱਕ ਐਸਕੇਐਮ ਨੇ ਇਹ ਇੱਕ ਪ੍ਰੋਗਰਾਮ ਦਿੱਤਾ ਸੀ ਕਿ ਜਿੰਨੇ ਵੀ ਬੀਜੇਪੀ ਦੇ ਕੈਂਡੀਡੇਟ ਆ ਜਿਹੜੇ ਉਹ ਪਿੰਡਾਂ 'ਚ ਆਉਣਗੇ ਵੋਟਾਂ ਮੰਗਣ ਆਉਣਗੇ ਉਹਨਾਂ ਨੂੰ ਵੇ ਬਾਜੀ ਕਰਕੇ ਉਹਨਾਂ ਦਾ ਵਿਰੋਧ ਕਰਨਾ ਵਾ ਤੇ ਉਸੇ ਹੀ ਐਸਕੇਮ ਦੇ ਪ੍ਰੋਗਰਾਮ ਦੇ ਤਹਿਤ ਸਾਡਾ ਕਿਸਾਨ ਆਗੂ ਜਗਵਿੰਦਰ ਸਿੰਘ ਉਰਫ ਰਾਜੂ ਮਾਂਜੂਪੁਰੇ ਤੋਂ ਜੋ ਕਿ ਉਹਨਾਂ ਨੇ ਜਿਹੜਾ ਇਹ ਤੇ ਬੀਜੇਪੀ ਦਾ ਗਿੱਲ ਹਲਕੇ ਤੋਂ ਐਸਰ ਲੱਧੜ ਸ਼ਾਇਦ ਲਦ ਇਹ ਹੀ ਨਾਮ ਉਹਨਾਂ ਦਾ ਹਾਂ ਤੇ ਉਹ ਉੱਥੇ ਆਇਆ ਪ੍ਰੋਗਰਾਮ ਕਿਤੇ ਕਰਨ ਆਇਆ ਖੇੜੀ ਝਮੇੜੀ ਦੇ ਵਿੱਚ ਨਾਲ ਹੀ ਇਕੱਠੇ ਆ ਪਿੰਡ ਨਾਲ ਨਾਲੀ ਨੇ ਤਾਂ ਆਤੌਨੀਆਂ ਸਾਡੀ ਜਥੇਬੰਦੀ ਨੇ ਸਾਡੀਆਂ ਇਕਾਈਆਂ ਨੇ ਕਿਸਾਨਾਂ ਨੇ ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਦਾ ਨਾਰੇਬਾਜੀ ਕੀਤੀ ਵਿਰੋਧ ਕੀਤਾ ਤੇ ਉਹ ਵਿਰੋਧ ਤੋਂ ਬਾਅਦ ਉੱਥੋਂ ਚਲੇ ਗਏ ਤੇ ਉਸ ਨੇ ਉਸ ਭਾਜੀਪੀ ਦੇ ਲੀਡਰ ਨੇ ਇੰਨੀ ਇੱਕ ਆਪਣੀ ਮਤਲਬ ਕਿ ਜਿੱਦ ਖਾਈ ਕਿ ਉਹ ਸਾਡੇ ਆਗੂ ਦੇ ਉੱਤੇ ਝੂਠਾ ਮੁਕੱਦਮਾ ਦਰਜ ਕਰਾਤਾ ਕਿ ਜੀ ਮੇਰੀ ਗੱਡੀ ਦਾ ਸ਼ੀਸ਼ਾ ਭੰਨਤਾ ਮੇਰੇ ਤੇ ਜਾਨਲੇਵਾ ਹਮਲਾ ਕਰਤਾ ਜਦ ਕਿ ਕੋਈ ਵੀ ਸਰਾ ਸਰ ਝੂਠਾ ਉਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਤਾਂ ਅਸੀਂ ਐਸ.ਪੀ. ਸਾਹਿਬ ਨੂੰ ਮਿਲੇ ਉਹਨਾਂ ਨੇ ਸਾਨੂੰ ਇਹ ਆਪਣੇ ਇਨਕੁਆਰੀ ਲਈ ਅਸੀਂ ਉਹਨਾਂ ਨੂੰ ਮੰਗ ਕੀਤੀ ਇਨਕੁਆਰੀ ਉਹੀ ਪਿੰਡ ਦੇ ਵਿੱਚ ਬਕਾਇਦਾ ਕਿ ਐਸ.ਐਚ.ਓ ਬਕਾਇਦਾ ਐਸ.ਪੀ. ਸਾਹਿਬ ਗਏ ਉਹਨਾਂ ਦੀ ਹਾਜ਼ਰੀ ਦੇ ਵਿੱਚ ਲਗਭਗ 5 ਘੰਟੇ 7 ਘੰਟੇ ਉਸ ਪਿੰਡ ਦੇ ਵਿੱਚ ਬੈਠੇ ਤੇ ਸਾਰਾ ਪਿੰਡ ਦਾ ਇਕੱਠ ਹੋਇਆ ਦੋਨੇ ਦਿਨ ਇਹ ਪਿੰਡਾਂ ਦੇ ਲੋਕ ਆਏ ਉਹਨਾਂ ਨੇ ਆਪਣੇ ਬਿਆਨ ਦਰਜ ਵੀ ਕਰਾਏ ਕਿ ਜੀ ਵਿਰੋਧ ਹੋਇਆ ਹੋਰ ਇੱਥੇ ਕੋਈ ਗੱਲਬਾਤ ਨਹੀਂ ਹੋਈ ਸਾਰਾ ਕੁਝ ਹੋ ਗਿਆ ਹੋ ਗਿਆ ਪਰ ਉਦੋਂ ਬਾਅਦ ਆ ਕੇ ਉਹ ਫੇਰ ਉਸ ਕਿਸਾਨ ਆਗੂ ਤੇ ਕੋਈ ਪਰਚਾ ਰੱਦ ਨਹੀਂ ਹੋਇਆ ਉਹਨੂੰ ਜੇਲ੍ਹ ਵੀ ਜਾਣਾ ਪੈ ਗਿਆ ਫੇਰ ਅਸੀਂ ਉਸ ਤੇ ਦਬਾਅ ਬਣਾ ਕੇ ਅਸੀਂ ਉਹਨਾਂ ਨੂੰ ਜੇਲ੍ਹ ਤੋਂ ਵਿੱਚੋਂ ਬਾਹਰ ਵੀ ਕੱਢਿਆ ਤੇ बार-बार ਅਸੀਂ ਮਿਲਦੇ ਆ ਰਹੇ ਹਾਂ ਮੀਟਿੰਗਾਂ ਇਹਨਾਂ ਨਾਲ ਐਪਲੀਕੇਸ਼ਨਾਂ ਦੇ ਦੇ ਰਹੇ ਆ ਮੰਗ ਪੱਤਰ ਦੇ ਰਹੇ ਆ ਕਿ ਜੀ ਇਹਦੀ ਸਹੀ ਤਰੀਕੇ ਨਾਲ ਜਾਂਚ ਤੁਸੀਂ ਕੀਤੀ ਹੋਈ ਆ ਉਹਨੂੰ ਲਾਗੂ ਕਿਉਂ ਨਹੀਂ ਕਰਦੇ ਤਿਆਸ ਕਰਕੇ ਅਸੀਂ ਬਾਰ ਬਾਰ ਇਹ ਫੈਸਲਾ ਕਰਨ ਤੋਂ ਬਾਅਦ ਉੱਥੇ ਜਦੋਂ ਆ ਪਰਸੋ ਜੋ ਉੱਥੇ ਨੂੰ ਫੇਰ ਸਾਡੇ ਕਿਸਾਨਾਂ ਕੋਲ ਜਗਵਿੰਦਰ ਸਿੰਘ ਨੂੰ ਇਹ ਫੇਰ ਸਮਨ ਦੁਆਰਾ ਉਹਨਾਂ ਨੂੰ ਅੱਗੇ ਤਾਂ ਅਸੀਂ ਇਸ ਕਰਕੇ ਫਿਰ ਕੱਲ ਫੈਸਲਾ ਕੀਤਾ ਕਿ ਅਸੀਂ ਕਮਿਸ਼ਨਰ ਦਫ਼ਤਰ ਦੇ ਬਾਹਰ ਹੁਣ ਅਸੀਂ ਮੰਗ ਪੱਤਰ ਬਹੁਤ ਦੇ ਕੇ ਦੇਖ ਲਏ ਹੁਣ ਅਸੀਂ ਲੋਕਾਂ ਨੇ ਕਿਹਨਾਂ ਸੀ ਇਸ ਤੇ ਧਰਨਾ ਲਾਵਾਂਗੇ ਤੇ ਅਸੀਂ ਇਨਸਾਫ ਲੈਣ ਲਈ ਅੱਜ ਬੈਠੇ ਆਂ ਤੇ ਜਿੰਨਾ ਟਾਈਮ ਸਾਡੇ ਆਗੂ ਗੱਲਬਾਤ ਕਰਕੇ ਵੀ ਆਏ ਉਹਨਾਂ ਨੇ ਦਿੱਤਾ ਭਰੋਸਾ ਭਰੋਸਾ ਅੱਗੇ ਵੀ ਦਿੰਦੇ ਆ ਪਰ ਜਿੰਨਾ ਟਾਈਮ ਇਹ ਝੂਠਾ ਮੁਕੱਦਮਾ ਰੱਦ ਨਹੀਂ ਹੁੰਦਾ ਤਾਂ ਅਸੀਂ ਜੋ ਸਾਡਾ ਅਗਲਾ ਪ੍ਰੋਗਰਾਮ ਹੋਊਗਾ ਇੱਥੇ ਅਸੀਂ ਸਟੇਜ ਤੋਂ ਅਨਾਉਂਸ ਕਰਾਂਗੇ ਅਸੀਂ ਉਹਨਾਂ ਟਾਈਮ ਇੱਥੇ ਡਟੇ ਬੈਠੇ ਆਂ ਜੀ ਦੇ ਪਤਾ ਨਹੀਂ ਲੱਗ ਰਿਹਾ ਹਲੇ ਰੱਦ ਹੋਈ ਇਹਨਾਂ ਨੂੰ ਦੇਖੋ ਅੱਜ ਦੀ ਗੱਲ ਆ ਜਿਹੜੀ ਇੱਕ ਡਿਪੈਂਡ ਕਰਦਾ ਪ੍ਰਸ਼ਾਸਨ ਤੇ ਕਿ ਉਹਨਾਂ ਨੇ ਪੱਕਾ ਮੋਰਚਾ ਲਵਾਉਣਾ ਕਿ ਜੇ ਜਾਂ ਉਹਨਾਂ ਨੇ ਇਹ ਸਾਨੂੰ ਅੱਜ ਜਲਦੀ ਭੇਜਣਾ ਵਾ ਇਹ ਡਿਪੈਂਡ ਉਹਨਾਂ ਤੇ ਕਰਦਾ ਜਿਵੇਂ ਸਾਡਾ ਅਗਲੀ ਤਿਆਰੀ ਹੋਊਗੀ ਅਸੀਂ ਉਹ ਇਸ ਤੋਂ ਬਾਅਦ ਸਟੇਜ ਤੋਂ ਬਾਅਦ ਮੀਟਿੰਗ ਕਰਾਂਗੇ ਜੇ ਤਾਂ ਸਾਨੂੰ ਪ੍ਰਸ਼ਾਸਨ ਦਾ ਕੋਈ ਰੁਖ ਲੱਗਿਆ ਕਿ ਹਾਂ ਨਵੇੜ ਨਾਲੇ ਪਾਸੇ ਆ ਤਾਂ ਫਿਰ ਉਹ ਜੀ ਗੱਲ ਚੱਲੂ ਨਹੀਂ ਫਿਰ ਇੱਥੇ ਮੋਰਚਾ ਚੱਲੂਗਾ ਜੀ ਧੰਨਵਾਦ ਜੀ